ਸਾਰੇ ਹੀ ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੀ ਕਲੀਸਿਆ ਨੂੰ ਪਿਆਰ ਭਰੀ ਸਲਾਮ। ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਆਪ ਸਭ ਨੂੰ ਬਲੈਸ ਕਰੇ। ਔਰ ਅੱਜ ਅਸੀਂ ਇੱਕ ਵਿਸ਼ਾ ਲੈ ਕੇ ਆਏ ਹਾਂ, ਜਿਸ ਵਿਸ਼ੇ ਤੇ ਅਸੀਂ ਗੱਲ ਕਰਾਂਗੇ, ਕਿਉਂਕਿ ਪਰਮੇਸ਼ਰ ਦਾ ਵਚਨ ਸਾਡੇ ਨਾਲ ਗੱਲ ਕਰਦਾ ਹੈ। ਪਰਕਾਸ਼ ਦੀ ਪੋਥੀ ਔਰ ਉਸ ਦਾ 21 ਨੰਬਰ ਅਧਿਆਏ, 8 ਨੰਬਰ ਪੰਕਤੀ ਦੇ ਵਿੱਚ ਲਿਖਿਆ ਹੈ ਦੂਸਰੀ ਮੌਤ ਦੇ ਬਾਰੇ। ਔਰ ਇਹ ਦੂਸਰੀ ਮੌਤ ਹੈ ਜਿਹੜੀ, ਅਸੀਂ ਇਹਦੇ ਤੇ ਥੋੜਾ ਚਾਨਣਾ ਪਾਵਾਂਗੇ, ਥੋੜਾ ਇਹਦੇ ਤੇ ਅਸੀਂ ਗੱਲਬਾਤ ਕਰਾਂਗੇ ਕਿ ਦੂਸਰੀ ਮੌਤ ਦੇ ਬਾਰੇ ਬਾਈਬਲ ਦੇ ਵਿੱਚ ਲਿਖਿਆ ਹੈ। ਔਰ ਬਹੁਤ ਸਾਰੇ ਕਲੀਸਿਆ ਦੇ ਲੋਕ ਹਨ ਜੋ ਪਰਮੇਸ਼ਰ ਦੇ ਹਜ਼ੂਰੀ ਦੇ ਵਿੱਚ ਆਉਂਦੇ, ਪਰਮੇਸ਼ਰ ਦੇ ਵਿੱਚ ਚੱਲਦੇ, ਪਰ ਉਹਨਾਂ ਨੂੰ ਦੂਸਰੀ ਮੌਤ ਦੇ ਬਾਰੇ ਗਿਆਨ ਨਹੀਂ ਹੈ। ਜਦੋਂ ਅਸੀਂ ਉਤਪਤ ਦੇ ਵਿੱਚ ਪੜ੍ਹਦੇ ਹਾਂ, ਉਹਦੇ ਵਿੱਚ ਪਰਮੇਸ਼ਰ ਨੇ ਆਦਮ ਔਰ ਹੱਵਾ ਨੂੰ ਇੱਕ ਹੁਕਮ ਦਿੱਤਾ, ਇੱਕ ਆਗਿਆ ਦਿੱਤੀ ਕਿ ਤੁਸੀਂ ਜਿੰਨੇ ਵੀ ਅਦਨ ਦੀ ਵਾਟਿਕਾ ਦੇ ਵਿੱਚ, ਅਦਨ ਦੇ ਬਾਗ ਦੇ ਵਿੱਚ ਜਿੰਨੇ ਵੀ ਫਲ ਹਨ, ਤੁਸੀਂ ਬੇਝਿਜਕ, ਬਿਨਾਂ ਡਰੇ ਤੁਸੀਂ ਖਾ ਸਕਦੇ ਹੋ। ਪਰ ਜਿਹੜਾ ਅਦਨ ਦੇ ਵਾਟਿਕਾ ਦੇ ਵਿੱਚ, ਅਦਨ ਦੇ ਬਾਗ ਦੇ ਵਿੱਚ ਇੱਕ ਦਰਖਤ ਹੈ ਜੋ ਉਸ ਨੂੰ ਫਲ ਲੱਗਦਾ, ਬੁੱਧ ਔਰ ਗਿਆਨ ਦੇਣ ਵਾਲਾ ਫਲ ਹੈ, ਔਰ ਉਹਦੇ ਤੋਂ ਤੁਸੀਂ ਨਹੀਂ ਖਾਣਾ ਹੈ, ਔਰ ਜਿਸ ਦਿਨ ਤੁਸੀਂ ਖਾਓਗੇ, ਮਰ ਜਾਓਗੇ। ਤੋ ਉਸ ਸਮੇਂ ਉਹਨਾਂ ਨੇ ਖਾਧਾ ਔਰ ਅਸੀਂ ਦੇਖਦੇ ਹਾਂ ਕਿ ਉਹ ਹੱਵਾ ਹੈ, ਜੋ ਆਦਮ ਹੈ, ਉਹ ਉਸੇ ਸਮੇਂ ਨਹੀਂ ਮਰੇ, ਤਾਂ ਉਹ ਸਰੀਰ ਦੇ ਵਿੱਚ ਜਿਉਂਦੇ ਸੀਗੇ। ਮਤਲਬ ਦੂਸਰੀ ਮੌਤ ਜਿਹੜੀ ਹੈ, ਉਹ ਅਦਨ ਦੇ ਬਾਗ ਤੋਂ ਹੀ ਸ਼ੁਰੂ ਹੋ ਗਈ। ਔਰ ਪਰਮੇਸ਼ਰ ਨੇ ਜੋ ਗੱਲ ਕੀਤੀ ਹੈ ਇਸ ਜਗ੍ਹਾ ਤੇ, ਤੋ ਪਰਮੇਸ਼ਰ ਇਸ ਜਗ੍ਹਾ ਤੇ ਕੀ ਉਹਨਾਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਮਰ ਜਾਓਗੇ। ਮਤਲਬ ਇੱਕ ਇਹ ਜ਼ਿੰਦਗੀ ਹੈ ਜੋ ਸਾਨੂੰ ਸਰੀਰ ਦੇ ਵਿੱਚ ਸਾਨੂੰ ਆਤਮਾ ਦਿੱਤਾ ਗਿਆ ਹੈ ਔਰ ਅਸੀਂ ਸਰੀਰਕ ਜ਼ਿੰਦਗੀ ਜੀ ਰਹੇ ਹਾਂ। ਔਰ ਅੱਗੇ ਜੋ ਇਹ ਆਤਮਾ ਸਾਨੂੰ ਦਿੱਤਾ ਗਿਆ ਹੈ, ਇਹਨੇ ਵੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਇੱਕ ਪਰਮੇਸ਼ਰ ਦੇ ਸਾਹਮਣੇ ਖੜੇ ਹੋਣਾ ਹੈ। ਦੂਸਰੀ ਮੌਤ ਜਿਹੜੀ ਬਾਈਬਲ ਦੇ ਵਿੱਚ ਲਿਖਿਆ ਹੈ, ਉਹ ਨਰਕ ਦੀ ਅੱਗ ਹੈ। ਨਰਕ ਦੀ ਅੱਗ ਦੇ ਬਾਰੇ ਅਸੀਂ ਜਾਣਦੇ ਹਾਂ, ਲੇਕਿਨ ਸ਼ੈਤਾਨ ਦੇ ਆਖੇ ਲੱਗ ਕੇ ਇਨਸਾਨ ਨੇ ਕੀ ਕੀਤਾ? ਪਾਪ ਕੀਤਾ। ਔਰ ਇਸ ਕਰਕੇ ਜੋ ਨਰਕ ਹੈ, ਸ਼ੈਤਾਨ ਦੇ ਲਈ ਬਣਾਇਆ ਗਿਆ, ਲੇਕਿਨ ਇਨਸਾਨ ਜਦੋਂ ਗਲਤੀ ਕਰਦਾ ਹੈ, ਪਾਪ ਕਰਦਾ ਹੈ, ਉਦੋਂ ਕੀ ਕਰਦਾ ਹੈ? ਉਹ ਉਸ ਨਰਕ ਦੀ ਅੱਗ ਦਾ ਚੁਣਾਵ ਕਰਦਾ ਹੈ ਕਿ ਮੈਂ ਐਦਾਂ ਦੇ ਕੰਮ ਕਰਦਾ ਹਾਂ, ਔਰ ਉਸ ਜਗ੍ਹਾ ਤੇ ਜਾਣ ਦੀ ਕੀ ਕਰਦਾ ਹੈ? ਕੋਸ਼ਿਸ਼ ਕਰਦਾ ਹੈ। ਬੋਲੀਏ ਹਾਲੇਲੂਇਆ। ਤੋ ਅਸੀਂ ਜਾਣਦੇ ਹਾਂ ਕਿ ਦੂਸਰੀ ਮੌਤ ਹੈ ਜਿਹੜੀ, ਇੱਕ ਤਾਂ ਸਰੀਰਕ ਮੌਤ ਹੁੰਦੀ ਹੈ, ਜੋ ਅਸੀਂ 100 ਸਾਲ ਬਾਅਦ, 80 ਸਾਲ ਬਾਅਦ, ਹਰੇਕ ਵਿਅਕਤੀ ਨੇ 120 ਸਾਲ ਬਾਅਦ, ਹਰੇਕ ਵਿਅਕਤੀ ਨੇ ਮਤਲਬ ਮਰਨਾ ਹੈ ਆਪਣੇ ਆਪਣੇ ਉਮਰ ਦੇ ਹਿਸਾਬ ਦੇ ਨਾਲ। ਤੋ ਦੂਸਰੀ ਮੌਤ ਜਿਹੜੀ ਅਸੀਂ ਅੱਜ ਗੱਲ ਕਰ ਰਹੇ ਹਾਂ, ਬਾਈਬਲ ਦੇ ਵਿੱਚ ਦਰਜ ਹੈ। ਅਸੀਂ ਦੇਖਾਂਗੇ ਕਿ ਇਹ ਕਿਹਨਾਂ ਦੇ ਲਈ ਹੈ ਔਰ ਇਹਦੇ ਵਿੱਚ ਕਿਹੜੇ-ਕਿਹੜੇ ਲੋਕ ਜਾ ਰਹੇ ਨੇ। ਸ਼ੈਤਾਨ ਤਾਂ ਜਾਏਗਾ ਇਹਦੇ ਵਿੱਚ, ਉਹਦੇ ਲਈ ਤਾਂ ਜਗ੍ਹਾ ਤਿਆਰ ਕੀਤੀ ਗਈ ਹੈ, ਪਰ ਇਸ ਵਚਨ ਦੇ ਵਿੱਚ ਕਿਹਨਾਂ ਬਾਰੇ ਲਿਖਿਆ, ਅਸੀਂ ਪੜ੍ਹਾਂਗੇ।
ਜਦੋਂ ਅਸੀਂ ਪੜ੍ਹਦੇ ਹਾਂ ਪਰਕਾਸ਼ ਦੀ ਪੋਥੀ, ਉਹਦਾ 21 ਨੰਬਰ ਅਧਿਆਏ ਔਰ ਉਹਦੀ 8 ਨੰਬਰ ਪੰਕਤੀ ਪੜ੍ਹਦੇ ਹਾਂ, ਇਹਦੇ ਵਿੱਚ ਲਿਖਿਆ ਹੈ, ਪਰ ਡਰਾਕਲਾਂ, ਬੇਪਰਤੀਤਿਆਂ, ਘਿਣਾਉਣਿਆਂ, ਖੂਨੀਆਂ, ਹਰਾਮਕਾਰਾਂ, ਜਾਦੂਗਰਾਂ, ਮੂਰਤੀ ਪੂਜਕਾਂ ਅਤੇ ਸਾਰਿਆਂ ਝੂਠਿਆਂ ਦਾ ਹਿੱਸਾ ਉਸ ਝੀਲ ਵਿੱਚ ਹੋਵੇਗਾ ਜਿਹੜੀ ਅੱਗ ਅਤੇ ਗੰਧਕ ਨਾਲ ਬਲਦੀ ਹੈ। ਇਹ ਦੂਜੀ ਮੌਤ ਹੈ। ਬੋਲੀਏ ਹਾਲੇਲੂਇਆ। ਤਾਂ ਇਸ ਜਗ੍ਹਾ ਤੇ ਲਿਖਿਆ, ਇਹ ਦੂਜੀ ਮੌਤ ਹੈ, ਜਿਹੜੀ ਅੱਗ ਹੈ, ਨਰਕ ਦੀ ਅੱਗ ਹੈ, ਔਰ ਇਹ ਕਿਹਦੇ ਨਾਲ ਬਲਦੀ ਹੈ? ਗੰਧਕ ਦੇ ਨਾਲ ਬਲਦੀ ਹੈ। ਬਹੁਤ ਵੱਡੀ ਝੀਲ ਹੈ। ਝੀਲ ਅਸੀਂ ਸੁਣਿਆ ਹੈ, ਪਾਣੀ ਦੀ ਝੀਲ ਹੁੰਦੀ ਹੈ, ਜੋ ਬਹੁਤ ਵੱਡੇ ਵੱਡੇ ਦਰਿਆ, ਝੀਲ ਹੁੰਦੀ ਹੈ, ਉਹਦੇ ਵਿੱਚ ਪਾਣੀ ਹੁੰਦਾ ਹੈ, ਪਾਣੀ ਭਰਿਆ ਹੁੰਦਾ ਹੈ। ਪਰ ਇਹ ਅੱਗ ਦੀ ਝੀਲ ਬਾਈਬਲ ਦੇ ਵਿੱਚ ਹੀ ਸਿਰਫ ਦਰਜ ਹੈ ਔਰ ਹੋਰ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਮਿਲੇਗੀ, ਕਿਉਂਕਿ ਇਹ ਝੀਲ ਹੈ ਅੱਗ ਦੀ, ਅੱਗ ਹੀ ਅੱਗ ਹੈ ਔਰ ਬੁਝਦੀ ਨਹੀਂ, ਔਰ ਗੰਧਕ ਦੇ ਨਾਲ ਤਿਆਰ ਕੀਤੀ ਹੋਈ ਅੱਗ। ਇਹ ਸ਼ੈਤਾਨ ਦੇ ਲਈ ਹੈ। ਲੇਕਿਨ ਕਿਹੜੇ-ਕਿਹੜੇ ਲੋਕ ਉਹਦੇ ਵਿੱਚ ਜਾਣਗੇ? ਅਸੀਂ ਪੜ੍ਹਿਆ ਜਿੱਦਾਂ ਲਿਖਿਆ ਹੋਇਆ ਹੈ ਕਿ ਪਰ ਡਰਾਕਲਾਂ, ਮਤਲਬ ਡਰਾਕਲ ਜਿਹੜੇ ਡਰਦੇ ਆ ਲੋਕ, ਪਰਮੇਸ਼ਰ ਦੀ ਮਹਿਮਾ ਕਰਨ ਤੋਂ ਡਰਦੇ ਆ, ਲੋਕਾਂ ਦਾ ਡਰ ਹੈ, ਸੰਸਾਰ ਦਾ ਡਰ ਹੈ, ਹੋਰ ਤਾਂ ਹੋਰ ਸਮਾਜ ਦਾ ਡਰ ਹੈ ਔਰ ਘਰ ਦਾ ਡਰ ਹੈ, ਘਰ ਦੇ ਜੀਆਂ ਦਾ ਡਰ ਹੈ, ਮਤਲਬ ਪਰਮੇਸ਼ਰ ਤੋਂ ਦੂਰੀ ਬਣਾ ਰਹੇ ਹੈ। ਇਹਨਾਂ ਕਰਕੇ ਡਰਦੇ ਹੋਏ ਕਿ ਸਾਨੂੰ ਲੋਕ ਕੀ ਕਹਿਣਗੇ, ਲੋਕ ਸਾਡੇ ਤੇ ਨਾਲਿਸ਼ ਕਰਨਗੇ, ਲੋਕ ਸਾਡੇ ਤੇ ਇਲਜ਼ਾਮ ਲਾਉਣਗੇ। ਬਹੁਤ ਸਾਰੇ ਇਦਾਂ ਦੇ ਡਰ ਦੇ ਨਾਲ ਉਹ ਪਰਮੇਸ਼ਰ ਤੋਂ ਦੂਰ ਹੁੰਦੇ ਆ ਔਰ ਸ਼ੈਤਾਨ ਦਾ ਵੀ ਡਰ ਹੈ। ਤਾਂ ਪਰਮੇਸ਼ਰ ਦੇ ਵਚਨ 'ਚ ਡਰਾਕਲਾਂ ਦੇ ਲਈ ਇਹ ਝੀਲ ਤਿਆਰ ਕੀਤੀ ਗਈ ਹੈ। ਤੋ ਡਰ ਨੂੰ ਆਪਣੇ ਮਨ ਦੇ ਵਿੱਚੋਂ ਕੱਢਣਾ ਹੈ, ਤਾਂ ਹੀ ਅਸੀਂ ਸਵਰਗ ਦੇ ਵਿੱਚ ਜਾ ਸਕਦੇ ਹਾਂ। ਤੋ ਬੇਪਰਤੀਤਿਆਂ ਮਤਲਬ ਜਿਹੜੇ ਘੱਟ ਵਿਸ਼ਵਾਸ, ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈ, ਜਿਨ੍ਹਾਂ ਦਾ ਘੱਟ ਵਿਸ਼ਵਾਸ ਹੈ, ਬੇਪਰਤੀਤੇ, ਜਿਹੜੇ ਪ੍ਰਤੀਤ ਨਹੀਂ ਕਰਦੇ ਪਰਮੇਸ਼ਰ ਤੇ, ਪਰਮੇਸ਼ਰ ਤੇ ਵਿਸ਼ਵਾਸ ਨਹੀਂ ਕਰਦੇ, ਇਹ ਉਹਨਾਂ ਦੇ ਲਈ ਇਹ ਝੀਲ ਤਿਆਰ ਕੀਤੀ ਗਈ ਹੈ। ਇਹ ਦੂਸਰੀ ਮੌਤ ਉਹਨਾਂ ਦੇ ਲਈ ਹੈ। ਅਸੀਂ ਦੂਸਰੀ ਮੌਤ ਦੇ ਬਾਰੇ ਗੱਲ ਕਰ ਰਹੇ ਸੀਗੇ। ਅੱਗੇ ਲਿਖਿਆ ਘਿਨਾਉਣਿਆਂ, ਮਤਲਬ ਜਿਹੜੇ ਗਲਤ ਕੰਮ ਕਰਦੇ ਐ, ਜਿਹੜੇ ਘਿਨਾਉਣੇ ਕੰਮ ਕਰਦੇ, ਜਿਹੜੇ ਮਨੁੱਖ ਨੂੰ ਕਰਨੇ ਨਹੀਂ ਚਾਹੀਦੇ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਅੱਜ ਔਰਤ ਔਰਤ ਦੇ ਨਾਲ ਵਿਆਹ ਕਰਾ ਰਹੀ ਹੈ, ਲੜਕੀ ਲੜਕੀ ਦੇ ਨਾਲ, ਲੜਕਾ ਲੜਕੇ ਦੇ ਨਾਲ ਕੀ ਕਰ ਰਿਹਾ, ਸ਼ਾਦੀ ਕਰ ਰਿਹਾ, ਰਚਾ ਰਿਹਾ ਹੈ। ਤਾਂ ਇਹ ਕੀ ਹੈ? ਇਹ ਪਰਮੇਸ਼ਰ ਦੇ ਕਾਨੂੰਨ ਦੇ ਖਿਲਾਫ ਹੈ, ਪਰਮੇਸ਼ਰ ਦੇ ਹੁਕਮ ਦੇ, ਪਰਮੇਸ਼ਰ ਦੀ ਆਗਿਆ ਦੇ ਖਿਲਾਫ ਹੈ। ਪਰਮੇਸ਼ਰ ਨੇ ਆਦਮ ਔਰ ਹੱਵਾ ਨੂੰ ਬਣਾਇਆ, ਮਤਲਬ ਔਰਤ ਔਰ ਮਰਦ ਨੂੰ ਬਣਾਇਆ ਕਿ ਇਹ ਹੀ ਆਪਸ ਦੇ ਵਿੱਚ ਵਿਆਹ ਕਰਨ ਆਪਸ, ਇੱਕ ਵਿਆਹ ਹੈ, ਵਿਆਹ ਨੂੰ ਇੱਜ਼ਤ ਮਿਲੇ, ਵਿਆਹ ਕਰਨਾ ਆਦਰ ਦੀ ਗੱਲ ਸਮਝੀ ਜਾਏ ਸਭਨਾਂ ਦੇ ਵਿੱਚ। ਤਾਂ ਮਤਲਬ ਕੀ ਹੈ ਕਿ ਵਿਆਹ ਵਾਲੇ ਸ਼ਬਦ ਨੂੰ ਲੋਕਾਂ ਨੇ ਵਿਗਾੜ ਕੇ ਰੱਖ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਹੋਰ ਵੀ ਇਦਾਂ ਦੇ ਘਿਨਾਉਣੇ ਕੰਮ ਕਰਨਗੇ। ਤਾਂ ਬਹੁਤ ਸਾਰੇ ਘਿਨਾਉਣੇ ਕੰਮ ਹੋ ਰਹੇ ਹੈ। ਉਮਰ ਨਹੀਂ ਵੇਖ ਰਹੇ, ਛੋਟੀ ਲੜਕੀ 15 ਸਾਲ ਦੀ, 60 ਸਾਲ ਦਾ ਬਜ਼ੁਰਗ, ਉਹਨਾਂ ਦੀ ਸ਼ਾਦੀ ਰਚਾ ਰਹੇ ਹੈ। ਮਤਲਬ ਬਹੁਤ ਸਾਰੇ ਪਾਪ ਹੋ ਰਹੇ ਹੈ, ਗੁਨਾਹ ਹੋ ਰਹੇ, ਘਿਨਾਉਣੇ ਕੰਮ ਹੋ ਰਹੇ ਹੈ। ਔਰ ਇਹਨਾਂ ਦੇ ਲਈ ਇਹ ਦੂਸਰੀ ਮੌਤ ਤਿਆਰ ਕੀਤੀ ਗਈ ਹੈ। ਔਰ ਅੱਗੇ ਲਿਖਿਆ, ਖੂਨੀਆਂ ਦੇ ਲਈ, ਜਿਹੜੇ ਕਤਲ ਕਰਦੇ ਹੈ, ਜਿਹੜੇ ਲੋਕਾਂ ਨੂੰ ਮਾਰ ਦਿੰਦੇ ਹੈ, ਲੋਕਾਂ ਨੂੰ ਖਤਮ ਕਰ ਦਿੰਦੇ ਹੈ, ਉਹਨਾਂ ਦੇ ਲਈ ਇਹ ਦੂਸਰੀ ਮੌਤ ਹੈ। ਤੋ ਅਸੀਂ ਅਗਰ ਦੂਸਰੀ ਮੌਤ ਦੇ ਅਧੀਨ ਨਹੀਂ ਹੋਣਾ ਚਾਹੁੰਦੇ, ਦੂਸਰੀ ਮੌਤ ਸਾਡੇ ਤੇ ਪ੍ਰਭਾਵ ਨਾ ਪਾਏ, ਤਾਂ ਸਾਨੂੰ ਇਹਨਾਂ ਹੁਕਮਾਂ ਤੇ ਚੱਲਣ ਦੀ ਲੋੜ ਹੈ। ਸਾਨੂੰ ਉਸ ਪਰਮੇਸ਼ਰ ਦੇ ਨਾਲ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਮਜ਼ਬੂਤ ਕਿੱਦਾਂ ਹੋਏਗਾ? ਜਦੋਂ ਅਸੀਂ ਘਿਨਾਉਣੇ ਕੰਮ ਨਹੀਂ ਕਰਾਂਗੇ, ਜਦੋਂ ਅਸੀਂ ਖੂਨ ਨਹੀਂ ਕਰਾਂਗੇ, ਜਦੋਂ ਅਸੀਂ ਗੁਨਾਹ ਨਹੀਂ ਕਰਾਂਗੇ, ਜਦੋਂ ਅਸੀਂ ਵਿਸ਼ਵਾਸੀ ਬਣ ਜਾਵਾਂਗੇ, ਬੇਪਰਤੀਤੇ ਨਹੀਂ ਰਵਾਂਗੇ, ਤਾਂ ਡਰਾਕਲ ਨਹੀਂ ਰਵਾਂਗੇ, ਤਾਂ ਸਾਡਾ ਪਰਮੇਸ਼ਰ ਦੇ ਨਾਲ ਰਿਸ਼ਤਾ ਮਜ਼ਬੂਤ ਹੋ ਜਾਏਗਾ। ਕਿਉਂਕਿ ਹਰ ਜਗ੍ਹਾ ਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, "ਨਾ ਡਰ, ਮੈਂ ਤੇਰੇ ਨਾਲ ਹਾਂ।" ਮਤਲਬ ਉਹ ਡਰ ਨੂੰ ਕੱਢਣਾ ਚਾਹੁੰਦਾ ਹੈ ਆਪਣੀਆਂ ਜ਼ਿੰਦਗੀਆਂ ਦੇ ਵਿੱਚੋਂ। ਔਰ ਅੱਗੇ ਲਿਖਿਆ, ਹਰਾਮਕਾਰਾਂ, ਖੂਨੀਆਂ ਔਰ ਹਰਾਮਕਾਰਾਂ, ਜਿਹੜੇ ਹਰਾਮਕਾਰੀ ਕਰਦੇ, ਨਾਲ ਰਹਿ ਕੇ ਪਾਪ ਕਰਦੇ, ਉਹਨਾਂ ਦੇ ਪਰਿਵਾਰ ਨੂੰ ਹੀ, ਉਹਨਾਂ ਦੇ ਘਰ ਨੂੰ ਹੀ ਪੈ ਜਾਂਦੇ ਹੈ, ਉਹ ਹਰਾਮਕਾਰੀ ਕਰਦੇ ਆ। ਜਿਹੜੇ ਆਪਣੀ ਪਤਨੀ ਨੂੰ ਛੱਡ ਕੇ ਦੂਸਰੀਆਂ ਦੇ ਨਾਲ ਰਿਲੇਸ਼ਨ ਬਣਾਉਂਦੇ ਹੈ, ਗਲਤ ਨਿਗਾਹ ਦੇ ਨਾਲ ਦੇਖਦੇ, ਉਹ ਹਰਾਮਕਾਰੀ ਕਰਦੇ ਹੈ, ਉਹਨਾਂ ਦੇ ਲਈ ਦੂਜੀ ਮੌਤ ਤਿਆਰ ਕੀਤੀ ਗਈ ਹੈ। ਤਾਂ ਅਸੀਂ ਅਗਰ ਦੂਜੀ ਮੌਤ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਤਾਂ ਸਾਨੂੰ ਇਹਨਾਂ ਪਾਪਾਂ ਤੋਂ, ਇਹਨਾਂ ਪਾਪਾਂ ਨੂੰ ਦੂਰ ਕਰਨ ਦੀ ਲੋੜ ਹੈ, ਇਹਨਾਂ ਤੋਂ ਦੂਰ ਰਹਿਣ ਦੀ ਲੋੜ ਹੈ। ਤਾਂ ਹੀ ਸਾਡਾ ਰਿਸ਼ਤਾ ਪਰਮੇਸ਼ਰ ਦੇ ਨਾਲ ਮਜ਼ਬੂਤ ਹੋਏਗਾ। ਤੋ ਅੱਗੇ ਲਿਖਿਆ, ਹਰਾਮਕਾਰਾਂ, ਜਾਦੂਗਰਾਂ, ਜਿਹੜੇ ਜਾਦੂਗਰੀ ਕਰਦੇ, ਟੋਣੇ ਕਰਦੇ ਐ ਔਰ ਲੋਕਾਂ ਤੇ ਜਾਦੂਗਰੀਆਂ ਕਰਦੇ ਐ ਔਰ ਉੱਥੋਂ ਰੱਖਾਂ ਧਾਗੇ ਲੈ ਕੇ ਆਉਂਦੇ ਐ ਔਰ ਮੂਰਤੀ ਪੂਜਾ, ਅੱਗੇ ਮੂਰਤੀ ਪੂਜਾ ਵੀ ਲਿਖਿਆ ਹੈ, ਮੂਰਤੀ ਪੂਜਕਾਂ ਦੇ ਲਈ ਇਹ ਤਿਆਰ ਕੀਤੀ ਗਈ ਹੈ। ਜਾਦੂਗਰਾਂ ਔਰ ਮੂਰਤੀ ਪੂਜਕਾਂ, ਜਿਹੜੇ ਮੂਰਤੀਆਂ ਨੂੰ ਪੂਜਦੇ ਐ, ਪੱਥਰਾਂ ਨੂੰ ਪੂਜਦੇ ਐ, ਤਿੰਨ ਇੱਟਾਂ ਦਾ ਇੱਕ ਜਗ੍ਹਾ ਬਣਾ ਕੇ ਔਰ ਉਹਨੂੰ ਕਹਿੰਦੇ, "ਤੂੰ ਹੀ ਮੇਰਾ ਰੱਬ ਹੈ।" ਇਹ ਮੂਰਤੀ ਪੂਜਾ ਹੈ। ਔਰ ਦਰਖਤਾਂ ਨੂੰ ਪੂਜ ਰਹੇ ਹੈ, ਕਰ ਰਹੇ ਹੈ, ਫੋਟੋਆਂ ਦੇ ਅੱਗੇ ਉਹਨਾਂ ਦੇ ਹਾਰ ਚੜ੍ਹਾ ਰਹੇ ਹੈ, ਉਹਨਾਂ ਦੇ ਅੱਗੇ ਮੱਥੇ ਟੇਕ ਰਹੇ ਹੈ, ਇਹ ਮੂਰਤੀ ਪੂਜਾ ਹੈ। ਔਰ ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਮੂਰਤੀ ਪੂਜਕ ਨੇ ਜਿਹੜੇ, ਉਹ ਸਵਰਗ ਵਿੱਚ ਨਹੀਂ ਜਾਣਗੇ, ਉਹ ਦੂਜੀ ਮੌਤ ਦੇ ਅਧੀਨ ਹੋ ਜਾਣਗੇ, ਦੂਜੀ ਮੌਤ ਉਹਨਾਂ ਤੇ ਰਾਜ ਕਰੇਗੀ। ਤਾਂ ਕੀ ਹੈ, ਪਰਮੇਸ਼ਰ ਨਹੀਂ ਚਾਹੁੰਦਾ ਕਿ ਇੱਕ ਮਨੁੱਖ ਉਸ ਜਗ੍ਹਾ ਤੇ ਜਾਏ ਜਿਹੜੀ ਜਗ੍ਹਾ ਪਰਮੇਸ਼ਰ ਨੇ ਸ਼ੈਤਾਨ ਦੇ ਲਈ ਬਣਾਈ। ਤਾਂ ਸਾਨੂੰ ਲੋੜ ਹੈ ਅੱਜ ਫੈਸਲਾ ਲੈਣ ਦੀ, ਇੱਕ ਪਰਮੇਸ਼ਰ ਦੇ ਅੱਗੇ ਨਿਰਣੇ ਲੈਣ ਦੀ ਕਿ ਪ੍ਰਭੂ ਜੀ, ਅਸੀਂ ਪ੍ਰਤੀਤ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਕਿ ਤੂੰ ਸਾਡੇ ਲਈ ਆਇਆ ਔਰ ਤੂੰ ਹੀ ਪਰਮੇਸ਼ਰ ਹੈ। ਅਸੀਂ ਮੂਰਤੀ ਪੂਜਕ ਨਹੀਂ ਬਣਨਾ ਹੈ, ਅਸੀਂ ਖੂਨ ਕਰਨ ਵਾਲੇ ਨਹੀਂ ਬਣਨਾ, ਅਸੀਂ ਹਰਾਮਕਾਰ ਨਹੀਂ ਬਣਨਾ ਹੈ, ਅਸੀਂ ਜਾਦੂਗਰੀਆਂ ਨਹੀਂ ਕਰਨੀਆਂ, ਅਸੀਂ ਜਾਦੂਗਰ ਨਹੀਂ ਬਣਨਾ ਹੈ, ਅਸੀਂ ਕੋਈ ਵੀ ਅਵਿਸ਼ਵਾਸੀ ਨਹੀਂ ਬਣਨਾ ਹੈ, ਬੇਪਰਤੀਤੇ ਨਹੀਂ ਰਹਿਣਾ ਹੈ। ਅਸੀਂ ਪ੍ਰਤੀਤ ਕਰਨੀ ਹੈ ਪਰਮੇਸ਼ਰ ਤੇ, ਤਾਂ ਹੀ ਸਾਡਾ ਪਰਮੇਸ਼ਰ ਸਾਨੂੰ ਸਵਰਗ ਦੇ ਵਿੱਚ ਲੈ ਕੇ ਜਾਏਗਾ। ਤਾਂ ਅੱਗੇ ਲਿਖਿਆ ਕਿ ਮੂਰਤੀ ਪੂਜਕਾਂ ਔਰ ਸਾਰਿਆਂ ਝੂਠਿਆਂ ਦਾ ਹਿੱਸਾ ਉਸ ਝੀਲ ਵਿੱਚ ਹੋਵੇਗਾ ਜਿਹੜੀ ਅੱਗ ਅਤੇ ਗੰਧਕ ਨਾਲ ਬਲਦੀ ਹੈ। ਅੱਗ ਤੇ ਗੰਧਕ ਦੇ ਨਾਲ ਜਿਹੜੀ ਝੀਲ ਬਲਦੀ ਪਈ ਹੈ, ਇਹ ਝੂਠਿਆਂ ਦਾ ਵੀ ਔਰ ਜਿੰਨੇ ਅਸੀਂ ਦੱਸੇ ਮੂਰਤੀ ਪੂਜਕ, ਖੂਨੀ, ਬੇਪਰਤੀਤੇ, ਮੂਰਤੀ ਪੂਜਕ, ਜਾਦੂਗਰ, ਇਹਨਾਂ ਸਾਰਿਆਂ ਦਾ ਹਿੱਸਾ ਉਸ ਡਰਾਕਲਾਂ ਦਾ ਇਹ ਕਿਹਦੇ ਵਿੱਚ ਹੋਏਗਾ? ਗੰਧਕ ਨਾਲ ਔਰ ਅੱਗ ਨਾਲ ਜਿਹੜੀ ਝੀਲ ਬਲ ਰਹੀ ਹੈ। ਬੋਲੋ ਹਾਲੇਲੂਇਆ। ਤਾਂ ਸਾਨੂੰ ਅੱਜ ਲੋੜ ਹੈ ਕਿ ਸੱਚਮੁੱਚ ਅਸੀਂ ਉਸ ਪਰਮੇਸ਼ਰ ਤੇ ਵਿਸ਼ਵਾਸ ਕਰੀਏ, ਬੇਪਰਤੀਤੇ ਨਾ ਰਹੀਏ ਔਰ ਅਸੀਂ ਕਦੇ ਵੀ ਝੂਠ ਨਾ ਬੋਲੀਏ, ਕਿਉਂਕਿ ਝੂਠ ਦਾ ਕੋਈ ਸਾਥ ਵੀ ਦਿੰਦਾ ਹੈ। ਅਗਰ ਝੂਠ ਬੋਲਦਾ ਹੈ, ਉਹ ਕੀ ਹੈ? ਉਹ ਪਰਮੇਸ਼ਰ ਦਾ ਵਿਰੋਧੀ ਹੈ ਔਰ ਝੂਠ ਦਾ ਪਿਤਾ ਸ਼ੈਤਾਨ ਹੈ। ਇਸ ਕਰਕੇ ਉਹ ਝੂਠੇ ਵਿਅਕਤੀ ਕਿੱਧਰ ਜਾਣਗੇ? ਅੱਗ ਦੀ ਝੀਲ ਦੇ ਵਿੱਚ। ਔਰ ਅੱਗੇ ਦੋ ਹੀ ਲਾਈਨਾਂ ਦੇ ਵਿੱਚ, ਦੋ ਸ਼ਬਦਾਂ ਦੇ ਵਿੱਚ ਲਿਖਿਆ ਹੈ, ਇਹ ਦੂਈ ਮੌਤ ਹੈ। ਦੂਈ ਮੌਤ ਅੱਜ ਅਸੀਂ ਜਾਣਿਆ ਕਿ ਇਹ ਕਿੱਦਾਂ ਬਣੀ ਹੈ, ਕਿਉਂਕਿ ਪਹਿਲੀ ਮੌਤ ਹੈ ਜਿਹੜੀ, ਉਹ ਤਾਂ ਸਰੀਰਕ ਹੈ, ਔਰ ਦੂਸਰੀ ਮੌਤ ਹੈ ਜਿਹੜੀ, ਇਹ ਸਾਡੇ ਆਤਮਾ ਦੀ, ਜੋ ਆਤਮਾ ਝੀਲ ਦੇ ਵਿੱਚ, ਅੱਗ ਦੀ ਝੀਲ ਦੇ ਵਿੱਚ, ਗੰਧਕ ਦੀ ਝੀਲ ਦੇ ਵਿੱਚ ਸੁੱਟ ਦਿੱਤਾ ਜਾਏਗਾ ਔਰ ਉੱਥੇ ਰੋਣਾ ਔਰ ਕਚੀਚੀਆਂ ਵੱਟਣਾ ਹੋਏਗਾ ਔਰ ਇਸ ਤੋਂ ਬਿਨਾਂ ਕੁਝ ਨਹੀਂ ਹੋਏਗਾ। ਤੋ ਸਾਨੂੰ ਹਰ ਇੱਕ ਵਿਸ਼ਵਾਸੀ ਨੂੰ, ਕਲੀਸਿਆ ਨੂੰ, ਹਰੇਕ ਮਨੁੱਖ ਨੂੰ ਲੋੜ ਹੈ ਤੌਬਾ ਕਰਨ ਦੀ। ਤੌਬਾ ਕਰੀਏ, ਆਪਣੇ ਪਾਪਾਂ ਤੋਂ ਮੁੜੀਏ ਔਰ ਪਰਮੇਸ਼ਰ ਆਪ ਸਭ ਨੂੰ ਬਲੈਸ ਕਰੇ ਇਹਨਾਂ ਵਚਨਾਂ ਦੁਆਰਾ ਔਰ ਸੱਚਮੁੱਚ ਉਹ ਸਦਾ ਦੀ ਜ਼ਿੰਦਗੀ ਨੂੰ ਪਾਈਏ, ਉਸ ਮੁਕਟ ਨੂੰ ਪਾਈਏ ਜੀਵਨ ਦੇ, ਜੋ ਪਰਮੇਸ਼ਰ ਨੇ ਤੁਹਾਡੇ ਔਰ ਸਾਰੀ ਆਪਣੀ ਕਲੀਸਿਆ ਦੇ ਲਈ ਰੱਖਿਆ ਹੈ। ਪ੍ਰਭੂ ਆਪ ਸਭ ਨੂੰ ਬਲੈਸ ਕਰੇ। ਸਾਰਿਆਂ ਨੂੰ ਜੈ ਮਸੀਹ ਕੀ। ਮਿਲਦੇ ਹਾਂ ਫੇਰ ਇੱਕ ਨਈ ਵੀਡੀਓ ਦੇ ਨਾਲ ਔਰ ਨਵੇਂ ਇੱਕ ਵਚਨ ਦੇ ਨਾਲ। ਜੈ ਮਸੀਹ ਕੀ।